ਇੱਕ ਵਾਰੀ ਫੇਰ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਮੇਰੇ ਇਸ ਚੈਨਲ ਦੇ ਉੱਪਰ। duniya crime di ਨਵੀਂ ਕਹਾਣੀ ਹੈਗੀ ਜਿਹੜੀ ਪਿਛਲੇ ਕੁਝ ਦਿਨਾਂ ਦੇ ਵਿੱਚ ਹੀ ਘਟਨਾ ਹੋਈ ਆ ਉਹ, ਤੇ ਪੂਰੀ ਦੁਨੀਆ ਦੇ ਵਿੱਚ ਹੀ ਉਹਦਾ ਰੌਲਾ ਪੈ ਗਿਆ। ਦੁਨੀਆ ਦੇ ਅਲੱਗ-ਅਲੱਗ ਦੇਸ਼ਾਂ ਦੇ ਵਿੱਚ ਵੱਡੇ ਵੱਡੇ ਅਖਬਾਰਾਂ ਦੇ ਵਿੱਚ ਉਹਦੀ ਨਿਊਜ਼ ਚੱਲ ਰਹੀ ਹੈ। ਦੋ ਛੋਟੀਆਂ ਜਿਹੀਆਂ ਇਨਫੋਰਮੇਸ਼ਨ। ਮੇਰਾ ਚੈਨਲ ਹੈਗਾ ਜੀ ਸਟਾਕ ਮਾਰਕੀਟ ਨਾਲ ਰਿਲੇਟਡ। ਜੇ ਕੋਈ ਮੇਰੇ ਦੋਸਤ ਸਟਾਕ ਮਾਰਕੀਟ ਬਾਰੇ ਕੋਈ ਇਨਫੋਰਮੇਸ਼ਨ ਲੈਣਾ ਚਾਹੁੰਦੇ ਆ ਤਾਂ ਮੇਰੇ ਉਸ ਚੈਨਲ ਦੇ ਉੱਪਰ ਜਾ ਕੇ ਲੈ ਸਕਦੇ। ਮੈਂ ਸਤਾਰਾਂ ਸਾਲ ਤੋਂ ਇਹ ਕੰਮ ਕਰ ਰਿਹਾ। ਇਸੇ ਚੈਨਲ ਦੇ ਉੱਪਰ ਇਹ ਜਿਹੜਾ ਆਪਣਾ ਹੈਗਾ duniya crime di ਦੇ ਉੱਪਰ ਮੇਰਾ ਇੱਕ ਹੋਰ ਸੈਕਸ਼ਨ ਹੈਗਾ ਵਾ ਕਿ ਅੱਜ ਮੈਂ ਕੀ ਪੜ੍ਹਿਆ, ਤੇ ਉਹਦੇ 'ਚ ਮੈਂ ਬੜੀ ਇੰਟਰਸਟਿੰਗ ਅੱਜ ਦਾ ਜਿਹੜਾ ਐਪੀਸੋਡ ਹੋਊਗਾ ਹੁਣ ਤੋਂ ਦੋ ਤਿੰਨ ਘੰਟੇ ਬਾਅਦ ਆ ਜਾਊਗਾ ਇਸ ਵੀਡੀਓ ਤੋਂ ਬਾਅਦ। ਤੇ ਅੱਜ ਦੀ ਆਪਣੀ ਕਿਤਾਬ ਹੈਗੀ ਆ ਇੱਕ ਬਹੁਤ ਫੇਮਸ ਆਪਣੀ ਇੰਡੀਅਨ ਸਿਨੇਮਾ ਦੀ ਬਹੁਤ ਫੇਮਸ ਫਿਲਮ ਹੋਈ ਹੈ ਸ਼ੋਲੇ, ਤਾਂ ਉਹ ਕਿਤਾਬ ਹੈਗੀ ਆ ਸ਼ੋਲੇ ਦੀ ਪੂਰੀ ਮੇਕਿੰਗ ਦੇ ਨਾਲ ਕਿਵੇਂ ਲੋਕਾਂ ਨੂੰ ਕਾਸਟ ਕੀਤਾ ਗਿਆ, ਸ਼ੂਟਿੰਗ ਦੇ ਦੌਰਾਨ ਕੀ ਕੀ ਬੜੀਆਂ ਮਤਲਬ ਮਜ਼ੇਦਾਰ ਕਿੱਸੇ ਹੋਏ। ਬਹੁਤ ਵਧੀਆ ਕਿਤਾਬ ਹੈਗੀ ਆ ਉਹ ਅਲੱਗ-ਅਲੱਗ ਲੋਕਾਂ ਬਾਰੇ। ਅਸਲ ਦੇ ਵਿੱਚ ਉਹ ਗੱਬਰ ਦਾ ਕਰੈਕਟਰ ਸੀ ਅਮਜਦ ਖਾਨ, ਉਹ ਰੀਅਲ ਦੇ ਵਿੱਚ ਕਿਸ ਤਰ੍ਹਾਂ ਦੇ ਇਨਸਾਨ ਨੇ, ਤੇ ਬਹੁਤ ਕੁਝ ਹੈਗਾ ਉਹਦੇ 'ਚ। ਤੇ ਤੁਸੀਂ ਉਹ ਵੀ ਵੀਡੀਓ ਨੂੰ ਜ਼ਰੂਰ ਦੇਖਿਓ, ਲਾਈਕ ਕਰਿਓ। ਕਿਤਾਬਾਂ ਦੀ ਗੱਲਾਂ ਹੈਗੀਆਂ, ਚੰਗੀਆਂ ਗੱਲਾਂ ਹੁੰਦੀਆਂ ਨੇ। ਤੇ ਹੁਣ ਆਪਾਂ ਹੁਣ ਮੁੜਦੇ ਹਾਂ ਆਪਣੀ ਅੱਜ ਦੀ ਕਹਾਣੀ ਵੱਲ। ਮਹਾਰਾਸ਼ਟਰ ਸਟੇਟ ਦਾ ਇੱਕ ਏਰੀਆ ਹੈ ਸਿੰਧੂਦੁਰਗ, ਜੰਗਲਾਂ ਵਾਲਾ ਏਰੀਆ ਹੈ, ਬਹੁਤ ਗ੍ਰੀਨਰੀ, ਬਹੁਤ ਸੋਹਣਾ ਏਰੀਆ ਹੈਗਾ ਸਿੰਧੂਦੁਰਗ ਦਾ ਏਰੀਆ। ਤੇ ਮੇਨ ਸ਼ਹਿਰਾਂ ਤੋਂ ਬਹੁਤ ਦੂਰ ਆ, ਮੁੰਬਈ ਤੋਂ ਵੀ ਚਾਰ ਸੌ ਸੱਠ ਕਿਲੋਮੀਟਰ ਦੂਰ ਹੈਗਾ ਏਰੀਆ ਸਿੰਧੂਦੁਰਗ ਦਾ। ਤੇ ਮੈਂ ਵੀ ਐਕਚੁਅਲੀ ਹੁਣ ਜਿਹੜਾ ਮੇਰਾ ਅਗਲਾ ਵੀ ਘੁੰਮਣ ਫਿਰਨ ਦਾ ਪ੍ਰੋਗਰਾਮ ਬਣ ਰਿਹਾ, ਉਹ ਐਕਚੁਅਲੀ ਬਹੁਤ ਟਾਈਮ ਤੋਂ ਮੈਂ ਇਹੀ ਏਰੀਆ ਵਾ ਜਿੱਥੇ ਮੈਂ ਵੀ ਜਾਣਾ ਚਾਹੁੰਦਾ ਸੀ, ਤੇ ਅੱਜ ਦੀ ਖਬਰ ਵੀ ਉੱਥੋਂ ਦੀ ਹੈਗੀ ਆ। ਥੋੜ੍ਹਾ ਜਿਹਾ ਪਹਾੜੀ ਏਰੀਆ, ਛੋਟੀਆਂ-ਛੋਟੀਆਂ ਜਿਹੀਆਂ ਪਹਾੜੀਆਂ ਹੈਗੀਆਂ ਨੇ ਉੱਥੇ। ਪੂਰਾ ਏਰੀਆ ਜਿਹੜਾ ਹੈ ਜੰਗਲਾਂ ਦੇ ਨਾਲ ਘਿਰਿਆ ਹੋਇਆ। ਜਿਉਂ-ਜਿਉਂ ਅੰਦਰ ਜਾਂਦੇ ਆ ਤੇ ਜੰਗਲ ਜਿਹੜੇ ਹੈਗੇ ਉਹ ਬਹੁਤ ਘਣੇ ਹੁੰਦੇ ਜਾਂਦੇ ਆ, ਡੈਂਸ ਹੁੰਦੇ ਜਾਂਦੇ ਆ। ਆ ਹੁਣੇ ਕੁਛ ਦਿਨ ਪਹਿਲਾਂ ਹੀ ਸਤਾਈ ਜੁਲਾਈ ਨੂੰ ਛੋਟੇ-ਛੋਟੇ ਪਿੰਡ ਨੇ ਉੱਥੇ, ਤੇ ਉਹਨਾਂ ਪਿੰਡਾਂ ਦੇ ਜਿਹੜੇ ਲੋਕ ਨੇ ਤੇ ਉਹਨਾਂ ਦਾ ਜ਼ਿਆਦਾਤਰ ਜਿਹੜੀ ਜੀਵਨ ਸ਼ੈਲੀ ਹੈਗੀ ਆ, ਖੇਤ ਨੇ ਉਹਨਾਂ ਦੇ ਛੋਟੇ-ਛੋਟੇ ਖੇਤ, ਉੱਥੇ ਉਹ ਆਪਦੀਆਂ ਮਤਲਬ ਫਸਲ ਵਗੈਰਾ ਜਾਂ ਇਸ ਤਰ੍ਹਾਂ ਦਾ ਬੀਜਦੇ, ਤੇ ਇਸ ਤੋਂ ਇਲਾਵਾ ਉਹਨਾਂ ਦੇ ਜਾਨਵਰ ਰੱਖੇ ਹੋਏ ਨੇ, ਮੇਨਲੀ ਗਾਵਾਂ ਨੇ, ਤੇ ਉਹਨਾਂ ਨੂੰ ਚਰਾਉਂਦੇ ਰਹਿੰਦੇ ਆ ਉਹਨਾਂ ਹੀ ਜੰਗਲਾਂ ਦੇ ਵਿੱਚ। ਤੇ ਇਸੇ ਤਰ੍ਹਾਂ ਹੀ ਇਸੇ ਤਰ੍ਹਾਂ ਦੇ ਇੱਕ ਕਿਸਾਨ ਤੇ ਚਰਵਾਹੇ ਆਪਾਂ ਕਹਿ ਲੈਂਦੇ ਹਾਂ, ਪੰਦੂਰੰਗ ਗਾਵਕਰ ਉਹਨਾਂ ਦਾ ਨਾਮ ਆ, ਪੰਦੂਰੰਗ ਗਾਵਕਰ। ਸਤਾਈ ਜੁਲਾਈ ਨੂੰ ਆਪਣੀਆਂ ਗਾਵਾਂ ਦਾ ਉਹ ਇੱਜੜ ਲੈ ਕੇ ਇਸੇ ਇਲਾਕੇ ਦੇ ਵਿੱਚ ਘੁੰਮ ਰਹੇ ਆ ਜੰਗਲਾਂ ਦੇ ਵਿੱਚ। ਤੇ ਕਈ ਵਾਰੀ ਉਹ ਹੁੰਦਾ ਕਿ ਜਾਨਵਰ ਉਹ ਉਹਨਾਂ ਨੂੰ ਨਹੀਂ ਕੁਛ ਚੰਗਾ ਲੱਗਦਾ ਜਾਂ ਉਹ ਪਸੰਦ ਆਉਂਦਾ ਜੋ ਚਰ ਰਹੇ ਆ, ਤਾਂ ਉਹ ਬਹੁਤ ਦੂਰ ਨਿਕਲ ਗਏ ਉਸ ਦਿਨ। ਤੇ ਉਹ ਇੱਕ ਇਹੋ ਜਿਹੇ ਏਰੀਏ 'ਚ ਨਿਕਲ ਗਏ ਜਿੱਥੇ ਨਾਰਮਲੀ ਉਸ ਏਰੀਏ ਦੇ ਲੋਕ ਘੱਟ ਜਾਂਦੇ, ਬਹੁਤ ਘੱਟ ਜਾਂਦੇ, ਕਿਉਂਕਿ ਉਰੇ ਹੀ ਉਹਨਾਂ ਦਾ ਸਰ ਜਾਂਦਾ, ਉਹਨਾਂ ਦੇ ਜਾਨਵਰ ਨੇੜੇ ਤੇੜੇ ਹੀ ਆਪਣੇ ਪਿੰਡਾਂ ਦੇ ਚਰ ਕੇ ਘਾਹ ਵਗੈਰਾ ਦਾ ਸਾਰਾ ਉਹੀ ਤੇ ਮੁੜੇ ਆਉਂਦੇ ਆ। ਪਰ ਇਹ ਹੁਣ ਉੱਥੇ ਇੱਕ ਪਿੰਡ ਆ ਸਨੁਰਲੀ, ਸਨੁਰਲੀ ਪਿੰਡ ਦੇ ਕੋਲ ਤੱਕ ਪਹੁੰਚ ਜਾਂਦੇ ਆ। ਇਸ ਏਰੀਏ 'ਚ ਬਹੁਤ ਘੱਟ ਲੋਕ ਜਾਂਦੇ ਆ, ਜੇ ਕੋਈ ਜਾਂਦਾ ਵੀ ਆ ਕੋਈ ਟਾਵਾਂ ਟੱਲਾ ਜਾਂਦਾ ਤੇ ਬਹੁਤ ਕੋਈ ਦਿਨਾਂ ਤੋਂ ਬਾਅਦ ਹੀ ਉੱਧਰ ਕੋਈ ਪਹੁੰਚਦਾ, ਕਿਉਂਕਿ ਉੱਥੇ ਜੰਗਲ ਜਿਹੜਾ ਬਹੁਤ ਹੀ ਘਣਾ ਹੋ ਜਾਂਦਾ। ਜਦੋਂ ਹੀ ਉੱਥੇ ਪਹੁੰਚਦੇ ਆ ਆਪਣੀਆਂ ਗਾਵਾਂ ਦੇ ਨਾਲ, ਹੁਣ ਗਾਵਾਂ ਚਰ ਰਹੀਆਂ, ਤਾਂ ਇਹਨਾਂ ਨੂੰ ਆਵਾਜ਼ ਆਉਂਦੀ ਆ ਜਿਵੇਂ ਜਾਨਵਰ ਦੀ ਹੁੰਦੀ ਹੈ, ਪਰ ਜਾਨਵਰ ਤੇ ਇਨਸਾਨ ਦੀ ਮਿਕਸ ਜਿਹੀ ਆਵਾਜ਼ ਇਹਨਾਂ ਨੂੰ ਲੱਗਦੀ ਹੈ, ਬੜੀ ਅਜੀਬ ਤੇ ਬਹੁਤ ਉੱਚੀ ਆਵਾਜ਼ ਲੱਗਦੀ ਆ ਉਹ। ਤਾਂ ਇੱਕਦਮ ਇਹ ਘਬਰਾ ਜਾਂਦੇ ਆ ਕਿ ਇੱਕਦਮ ਇਹ ਇੱਧਰ ਤਾਂ ਕੋਈ ਹੈ ਹੀ ਨਹੀਂਗਾ ਤੇ ਇੱਥੇ ਇਹ ਆਵਾਜ਼ ਕਿੱਧਰੋਂ ਆਈ ਆ। ਤੇ ਜਿਹੜੇ ਪੰਦੁਰੰਗ ਗਾਵਕਰ ਹੁੰਦੇ ਆ ਤੇ ਉਹ ਆਵਾਜ਼ ਵੱਲ ਨੂੰ ਜਾਂਦੇ ਆ, ਦੇਖਦੇ ਆ ਕਿ ਕੀ ਹੈਗਾ। ਜਦੋਂ ਉੱਥੇ ਜਾਂਦੇ ਆ ਤੇ ਉਹ ਦੇਖਦੇ ਆ ਕਿ ਲਾਈਕ ਹੈਰਾਨ ਹੋ ਜਾਂਦੇ ਆ ਉਹ ਕਿ ਇੱਕ ਇਨਸਾਨ, ਇੱਕ ਲੇਡੀ ਨੇ, ਉਹਨਾਂ ਦੀ ਇੱਕ ਲੱਤ ਬੰਨੀ ਹੋਈ ਆ ਦਰਖਤ ਦੇ ਨਾਲ, ਲੋਹੇ ਦੀ ਚੇਨ ਦੇ ਨਾਲ, ਇਹੋ ਜਿਹੇ ਜੰਗਲ ਦੇ ਅੰਦਰ ਜਿੱਥੇ ਕੋਈ ਜਾਂਦਾ ਹੀ ਨਹੀਂ, ਜਿੱਥੇ ਇਹ ਵੀ ਜਿਹੜੇ ਲੋਕ ਉੱਥੇ ਰਹਿੰਦੇ ਆ ਉਹਨਾਂ ਹੀ ਏਰੀਏ ਦੇ ਲੋਕ ਨੇ, ਉਹਨਾਂ ਪਿੰਡਾਂ ਦੇ ਲੋਕ ਆ, ਉਹ ਵੀ ਉੱਥੇ ਨਹੀਂ ਕਦੇ ਜਾਂਦੇ। ਤੇ ਇਹ ਇੱਕ ਲੇਡੀ, ਇਹਦੀ ਲੱਤ ਲੋਹੇ ਦੀ ਜੰਜੀਰ ਦੇ ਨਾਲ ਬੰਨੀ ਹੋਈ ਇੱਕ ਦਰਖਤ ਦੇ ਨਾਲ ਉੱਥੇ ਹੈਗੀ। ਤਾਂ ਹੁਣ ਹੈਰਾਨ ਹੋਣਾ ਤਾਂ ਸੁਭਾਵ ਸੁਭਾਵਿਕ ਹੈਗਾ ਉਹਨਾਂ ਦਾ। ਤੇ ਜਦੋਂ ਦੇਖਦੇ ਉਹਨਾਂ ਦੀ ਹਾਲਤ ਵਗੈਰਾ ਦੇਖਦੇ ਆ ਤਾਂ ਸਾਰੀ ਜਿਹੜੀ ਸਿਚੁਏਸ਼ਨ ਦੀ ਸੀਰੀਅਸਨੈਸ ਹੈਗੀ ਉਹ ਸਾਹਮਣੇ ਆਉਂਦੀ ਆ। ਤੇ ਹੁਣ ਉਸ ਤੋਂ ਬਾਅਦ ਉਹ ਕੀ ਕਰਦੇ ਆ, ਸਭ ਤੋਂ ਪਹਿਲਾਂ ਤਾਂ ਵਾਪਸ ਪਿੱਛੇ ਭੱਜਦੇ ਆ ਪਿੰਡ ਵੱਲ ਨੂੰ, ਪਿੰਡੋਂ ਹੋਰ ਲੋਕਾਂ ਨੂੰ ਇਕੱਠੇ ਕਰਦੇ ਆ, ਕਿਉਂਕਿ ਉਹ ਹੁਣ ਇਕੱਲੇ ਇੱਕ ਤਾਂ ਮੈਨੇਜ ਨਹੀਂ ਕਰ ਸਕਦੇ, ਦੂਸਰਾ ਹੁਣ ਇਕੱਲਾ ਬੰਦਾ ਇਹੋ ਜਿਹਾ ਕੁਛ ਕਰੂਗਾ ਤੇ ਜੇ ਉੱਪਰੋਂ ਕਿਸੇ ਹੋਰ ਨੇ ਦੇਖ ਲਿਆ ਤਾਂ ਹੋ ਸਕਦਾ ਕਿ ਉਹਨੂੰ ਹੀ ਕੋਈ ਕਿਸੇ ਤਰ੍ਹਾਂ ਦਾ ਉਹ ਬਣਾ ਲਵੇ ਕਿ ਤੂੰ ਹੀ ਇਹ ਸਭ ਕੁਝ ਕਰ ਰਿਹਾ, ਤੂੰ ਆਹ ਕੀ ਕਰੀ ਜਾਂਦਾ ਵਾ। ਤਾਂ ਉਸੇ ਟਾਈਮ ਪਿੰਡ ਵੱਲ ਜਾ ਕੇ ਲੋਕਾਂ ਨੂੰ ਲਿਆਉਂਦੇ ਆ। ਲੋਕਾਂ ਨੂੰ ਲਿਆਉਣ ਤੋਂ ਬਾਅਦ ਫਿਰ ਉਹ ਸਾਰੇ ਪੁਲਿਸ ਨੂੰ ਖਬਰ ਕਰਦੇ ਆ। ਥੋੜ੍ਹੀ ਦੇਰ ਬਾਅਦ ਪੁਲਿਸ ਆ ਜਾਂਦੀ ਆ ਤੇ ਪੁਲਿਸ ਆ ਕੇ ਉਹ ਸਾਰਾ ਦੇਖਦੀ ਆ ਵਾਕਿਆ ਤੇ ਉਹਨਾਂ ਨੂੰ ਦੇਖਦੀ ਆ, ਲੇਡੀ ਨੇ ਉਹ ਇੱਕ, ਤੇ ਉਹਨਾਂ ਦੇ ਕੋਲੇ ਇੱਕ ਬੈਗ ਆ। ਹੁਣ ਬੈਗ ਦੀ ਉਹ ਤਲਾਸ਼ੀ ਲੈਂਦੇ ਆ, ਬੈਗ ਦੇ ਵਿੱਚ ਕੀ ਕੀ ਹੈਗਾ। ਤਾਂ ਬੈਗ ਨੂੰ ਜਦੋਂ ਖੋਲ੍ਹਦੇ ਆ ਤਾਂ ਬੈਗ ਦੇ ਵਿੱਚ ਉਹਨਾਂ ਨੂੰ ਕਾਫੀ ਚੀਜ਼ਾਂ ਪਤਾ ਲੱਗਦੀਆਂ। ਇੱਕ ਤਾਂ ਉਹਦੇ 'ਚ ਯੂ ਐਸ ਪਾਸਪੋਰਟ ਆ ਜਿਹਦੇ ਉੱਪਰ ਇੱਕ ਨਾਮ ਲਿਖਿਆ ਹੋਇਆ। ਉਸ ਯੂ ਐਸ ਪਾਸਪੋਰਟ ਤੋਂ ਉਹਨਾਂ ਨੂੰ ਇੱਕ ਤਾਂ ਨਾਮ ਪਤਾ ਲੱਗਦਾ, ਦੂਸਰਾ ਇਹ ਪਤਾ ਲੱਗਦਾ ਕਿ ਜੋ ਲੇਡੀ ਨੇ ਇਹ ਯੂ ਐਸ ਸਿਟੀਜ਼ਨ ਨੇ, ਇਹ ਅਮਰੀਕਨ ਨੇ। ਇਹਨਾਂ ਕਿਉਂਕਿ ਪਾਸਪੋਰਟ ਵੀ ਜਿਹੜਾ ਹੈਗਾ, ਜਿਵੇਂ ਆਪਾਂ ਲੋਕ ਆਪਣੇ ਕੋਲ ਇੰਡੀਅਨ ਪਾਸਪੋਰਟ ਆ, ਉਹਨਾਂ ਦਾ ਜਿਹੜਾ ਪਾਸਪੋਰਟ ਆ ਅਮਰੀਕਨ ਪਾਸਪੋਰਟ ਆ, ਤੇ ਇਹਦਾ ਮਤਲਬ ਆ ਕਿ ਉਹ ਅਮਰੀਕਾ ਦੇ ਨੇ। ਦੂਸਰੀ ਚੀਜ਼ ਪਤਾ ਲੱਗਦੀ ਹੈ ਕਿ ਉਹਨਾਂ ਦੀ ਉਮਰ ਪੰਜਾਹ ਸਾਲ ਤੇ ਉਹਨਾਂ ਦਾ ਨਾਮ ਆ ਲਲਿਤਾ ਕਾਈ, ਲਲਿਤਾ ਕਾਈ ਉਹਨਾਂ ਦਾ ਨਾਮ ਹੈ। ਤਾਂ ਇੱਥੋਂ ਇਹ ਵੀ ਪਤਾ ਲੱਗਦਾ ਕਿ ਉਹ ਇੰਡੀਅਨ ਮੂਲ ਦੇ ਅਮਰੀਕਨ ਨੇ। ਜਿਵੇਂ ਆਪਣੇ ਲੋਕ ਬਹੁਤ ਸਾਰੇ ਲੋਕ ਨੇ ਕੈਨੇਡਾ ਅਮਰੀਕਾ ਚਲੇ ਜਾਂਦੇ ਆ, ਬਹੁਤ ਸਾਲ ਪਹਿਲਾਂ ਉੱਥੋਂ ਦੇ ਸਿਟੀਜ਼ਨ ਬਣ ਜਾਂਦੇ ਆ, ਉਹਨਾਂ ਨੂੰ ਉੱਥੋਂ ਦੇ ਪਾਸਪੋਰਟ ਮਿਲ ਜਾਂਦੇ ਆ। ਤਾਂ ਇੱਕ ਤਾਂ ਇਹ ਚੀਜ਼ ਉਹਨਾਂ ਨੂੰ ਪਤਾ ਲੱਗਦੀ ਹੈ। ਉਸ ਤੋਂ ਬਾਅਦ ਉਸ ਬੈਗ ਦੇ ਵਿੱਚੋਂ ਉਹਨਾਂ ਨੂੰ ਕੁਝ ਦਵਾਈਆਂ ਮਿਲਦੀਆਂ ਤੇ ਉਹਨਾਂ ਤੋਂ ਇਲਾਵਾ ਉਹਦੇ 'ਚ ਇਕੱਤੀ ਹਜ਼ਾਰ ਰੁਪਈਆ ਹੁੰਦਾ ਇੰਡੀਅਨ ਕਰੰਸੀ।
ਕਾਫੀ ਵੱਡੀ ਅਮਾਉਂਟ ਹੈਗੀ ਆ ਇਕੱਤੀ ਹਜ਼ਾਰ ਰੁਪਈਆ। ਤੇ ਇੱਥੋਂ ਇੱਕ ਤਾਂ ਇਹ ਪਤਾ ਲੱਗ ਗਿਆ ਕਿ ਹਾਂ, ਕਿਸੇ ਨੇ ਕੋਈ ਮਤਲਬ ਲੁੱਟ ਖੋਹ ਦੀ ਵਾਰਦਾਤ ਨਹੀਂ ਹੈਗੀ ਇਹ, ਕਿ ਜਿਵੇਂ ਆਪਾਂ ਕਹਿ ਦਈਏ ਕਿਸੇ ਬਾਹਰਲੇ ਬੰਦੇ ਨੂੰ ਲੁੱਟਣ ਦੇ ਚੱਕਰ ਦੇ ਵਿੱਚ ਕਿਸੇ ਨੇ ਲੁੱਟ ਲਿਆ ਤੇ ਬਾਅਦ 'ਚ ਉੱਥੇ ਬੰਨ੍ਹ ਕੇ ਰੱਖ ਗਏ, ਤਾਂ ਇਹ ਚੀਜ਼ ਤਾਂ ਬਿਲਕੁਲ ਹੀ ਖਤਮ ਹੋ ਗਈ। ਪਾਸਪੋਰਟ ਵੀ ਸੀ, ਨਹੀਂ ਤਾਂ ਅਮਰੀਕਨ ਪਾਸਪੋਰਟ ਦੀ ਵੈਲਿਊ ਬਹੁਤ ਆ, ਤੇ ਉਹ ਪਾਸਪੋਰਟ ਨੂੰ ਕਿਸੇ ਤਰ੍ਹਾਂ ਨਾਲ ਫੋਰਜ ਕਰਕੇ ਜਾਂ ਡਾਕਟਰਡ ਕਰਕੇ ਕੁਛ ਕਰ ਸਕਦੇ ਸੀ। ਪਾਸਪੋਰਟ ਵੀ ਉੱਥੇ ਹੀ ਆ, ਇਕੱਤੀ ਹਜ਼ਾਰ ਰੁਪਈਆ ਵੀ ਉੱਥੇ ਹੀ ਆ। ਉਸ ਤੋਂ ਬਾਅਦ ਮੋਬਾਈਲ ਫੋਨ ਵੀ ਉਹਨਾਂ ਦਾ ਉੱਥੋਂ ਹੀ ਮਿਲਿਆ। ਇਹ ਸਭ ਕੁਝ ਮਿਲ ਗਿਆ। ਪਰ ਹੁਣ ਜਿਹੜੀ ਇੱਕ ਸਭ ਤੋਂ ਕੰਮ ਦੀ ਚੀਜ਼, ਇੱਕ ਬਹੁਤ ਜ਼ਰੂਰੀ ਚੀਜ਼ ਮਿਲੀ ਆ, ਉਹਦੇ ਚੋਂ ਮਿਲਿਆ ਇੱਕ ਨੋਟ। ਉਹ ਸ਼ਾਇਦ ਉਹਨਾਂ ਦੇ ਆਪਣੇ ਹੱਥ ਦਾ ਲਿਖਿਆ ਹੋਊਗਾ। ਉਸ ਨੋਟ ਦੇ ਵਿੱਚ ਲਿਖਿਆ ਸੀ ਕਿ ਮੇਰਾ ਹਸਬੈਂਡ ਨੇ ਮੈਨੂੰ ਬਹੁਤ ਤੰਗ ਕੀਤਾ ਤੇ ਉਹੀ ਮੈਨੂੰ ਇੱਥੇ ਬੰਨ੍ਹ ਗਿਆ ਤੇ ਬੰਨ੍ਹ ਕੇ ਮੈਨੂੰ ਛੱਡ ਗਿਆ, ਤੇ ਨਾਲੇ ਮੈਨੂੰ ਕਿਸੇ ਤਰ੍ਹਾਂ ਦੀ ਕੋਈ ਮੈਡੀਸਨ ਦਿੱਤੀ ਆ ਜਿਹਦੇ ਨਾਲ ਜਿਹੜਾ ਮੇਰਾ ਦਿਮਾਗੀ ਸੰਤੁਲਨ ਇੱਕ ਤਾਂ ਉਹ ਬੁਰੀ ਤਰ੍ਹਾਂ ਨਾਲ ਖਰਾਬ ਹੋ ਜਾਵੇ ਤੇ ਦੂਸਰਾ ਮੇਰਾ ਜਿਹੜਾ ਜਬਾੜਾ ਵਾ ਉਹ ਬਿਲਕੁਲ ਭੀਚਿਆ ਜਾਵੇ, ਮਤਲਬ ਕਿ ਬੰਦ ਹੋ ਜਾਵੇ, ਤਾਂ ਕਿ ਮੈਂ ਕੁਝ ਵੀ ਖਾ ਜਾਂ ਪੀ ਨਾ ਸਕਾਂ। ਇਹ ਸਭ ਕੁਝ ਉੱਥੇ ਲਿਖਿਆ ਉਹਦੇ 'ਚ। ਤੇ ਹੁਣ ਪੁਲਿਸ ਵਾਲੇ ਜਦੋਂ ਇਹ ਦੇਖਦੇ ਤਾਂ ਸਭ ਤੋਂ ਪਹਿਲਾਂ ਤਾਂ ਇੱਕ ਫੌਰੀ ਤੌਰ ਦੇ ਉੱਪਰ ਤਾਂ ਇਹ ਚੀਜ਼ ਆ ਕਿ ਉਹਨਾਂ ਦੀ ਜਿਹੜੀ ਹਾਲਤ ਆ ਉਹ ਬਹੁਤ ਹੀ ਬੁਰੀ ਆ, ਇਮੈਸੀਏਟਡ ਹਾਲਤ ਦੇ ਵਿੱਚ ਨਹੀਂ। ਇਮੈਸੀਏਟਡ ਹਾਲਤ ਮਤਲਬ ਜਿਵੇਂ ਆਪਾਂ ਕਹਿ ਦਈਏ ਕਿ ਕਿਸੇ ਨੂੰ ਬਹੁਤ ਬੁਰੀ ਤਰ੍ਹਾਂ ਦੇ ਨਾਲ ਖਾਣੇ ਦੀ ਲੋੜ ਆ ਸਭ ਤੋਂ ਪਹਿਲਾਂ, ਪੀਣ ਦਾ, ਨਹੀਂ ਤਾਂ ਉਹਦੀ ਹਾਲਤ ਬਹੁਤ ਖਰਾਬ ਹੋ ਜਾਊਗੀ। ਜੇ ਇਸ ਤਰ੍ਹਾਂ ਲੱਗ ਰਿਹਾ ਕਿ ਕੋਈ ਇਨਸਾਨ ਕਿੰਨੇ ਹੀ ਦਿਨਾਂ ਤੋਂ ਭੁੱਖਾ ਵਾ ਤੇ ਉਹ ਹੱਡੀਆਂ ਦੀ ਮੁੱਠ ਆ, ਤਾਂ ਸਭ ਤੋਂ ਪਹਿਲਾਂ ਤਾਂ ਉਹਨਾਂ ਨੂੰ ਉੱਥੇ ਬਿਲਕੁਲ ਨੇੜੇ ਇੱਕ ਬੜਾ ਇੰਡੀਆ ਦਾ ਖੂਬਸੂਰਤ ਸ਼ਹਿਰ ਹੈਗਾ ਰਤਨਾਗਿਰੀ। ਰਤਨਾਗਿਰੀ ਦੇ ਅੰਬ ਜਿਹੜੇ ਆ ਬਹੁਤ ਮਸ਼ਹੂਰ ਨੇ ਪੂਰੇ ਇੰਡੀਆ ਦੇ ਵਿੱਚ। ਤਾਂ ਸਭ ਤੋਂ ਪਹਿਲਾਂ ਉਹਨਾਂ ਨੂੰ ਰਤਨਾਗਿਰੀ ਹਸਪੀਟਲ ਲੈ ਕੇ ਜਾਇਆ ਜਾਂਦਾ, ਰੀਜਨਲ ਮੈਂਟਲ ਹਸਪੀਟਲ। ਇਹ ਜੋ ਸਭ ਕੁਝ ਪਤਾ ਲੱਗਿਆ ਸਿਰਫ ਉਸ ਨੋਟ ਤੋਂ ਪਤਾ ਲੱਗਿਆ। ਉਹ ਬੋਲਣ ਦੀ ਹਾਲਤ 'ਚ ਨਹੀਂ ਸੀਗੇ ਬਿਲਕੁਲ ਵੀ ਕਿਸੇ ਵੀ ਤਰ੍ਹਾਂ ਨਾਲ, ਕਿਉਂਕਿ ਇੱਕ ਤਾਂ ਬਹੁਤ ਬੁਰੀ ਕੰਡੀਸ਼ਨ ਸੀ ਫਿਜ਼ੀਕਲੀ, ਤੇ ਉਹਨਾਂ ਨੂੰ ਉੱਥੇ ਹਸਪੀਟਲ ਰੱਖਿਆ ਜਾਂਦਾ, ਉਹਨਾਂ ਦੀ ਟੇਕ ਕੇਅਰ ਕੀਤੀ ਜਾਂਦੀ ਆ, ਹੌਲੀ ਹੌਲੀ ਖਾਣਾ ਅੰਦਰ ਪਹੁੰਚਾਇਆ ਜਾਂਦਾ, ਤਾਂ ਕੁਝ ਦਿਨਾਂ ਤੋਂ ਬਾਅਦ ਉਹਨਾਂ ਦੀ ਹਾਲਤ ਠੀਕ ਹੁੰਦੀ ਹੈ। ਪਰ ਇੰਨੇ ਟਾਈਮ 'ਚ ਜਿਹੜੇ ਉਹ ਪਿੰਡ ਦੇ ਲੋਕ ਸੀ ਉਹ ਵੀ ਬਾਅਦ ਦੇ ਵਿੱਚ ਜਿਹੜੀ ਇੰਟਰਵਿਊ, ਕਿਉਂਕਿ ਅਮਰੀਕਨ ਸਿਟੀਜ਼ਨ ਹੋਣ ਕਰਕੇ ਇਹ ਨਿਊਜ਼ ਫੈਲੀ ਬਹੁਤ ਜ਼ਿਆਦਾ, ਅਮਰੀਕਾ ਦੇ ਬਹੁਤ ਸਾਰੇ ਅਖਬਾਰਾਂ 'ਚ ਆ ਗਈ, ਉਸ ਤੋਂ ਬਾਅਦ ਯੂਰਪ ਦੇ ਬਹੁਤ ਸਾਰੇ ਅਖਬਾਰਾਂ 'ਚ ਆ ਗਈ, ਚਾਈਨਾ ਦੇ ਅਖਬਾਰਾਂ ਦੇ ਵਿੱਚ ਵੀ ਮੈਂ ਬਹੁਤ ਸਾਰਿਆਂ 'ਚ ਇਹ ਨਿਊਜ਼ ਲੱਗੀ ਦੇਖੀ ਆ। ਤਾਂ ਜਿਹੜੇ ਉੱਥੋਂ ਦੇ ਲੋਕ ਨੇ ਉਹ ਕਹਿੰਦੇ ਕਿ ਇਹ ਜੋ ਲੇਡੀ ਨੇ ਇਹ ਬਹੁਤ ਲੱਕੀ ਨੇ, ਇੱਕ ਤਾਂ ਕਿਉਂਕਿ ਅਸੀਂ ਇੱਧਰ ਜਾਂਦੇ ਨਹੀਂ, ਤਾਂ ਉਹ ਵੀ ਕਹਿੰਦੇ ਕਿ ਸਾਡਾ ਬੰਦਾ ਇੱਕ ਪੰਦੂਰੰਗ ਗਾਵਕਰ, ਇਹ ਪਤਾ ਨਹੀਂ ਕੁਦਰਤੀ ਉਸ ਦਿਨ ਉੱਧਰ ਚਲਾ ਗਿਆ, ਕਦੇ ਕਦੇ ਕੋਈ ਜਾਂਦਾ, ਅਦਰਵਾਈਜ਼ ਇੱਧਰ ਕੋਈ ਜਾਂਦਾ ਹੀ ਨਹੀਂ। ਤਾਂ ਮੋਸਟ ਲਾਈਕਲੀ ਇਹ ਵੀ ਸਿਨੈਰੀਓ ਹੋ ਸਕਦਾ ਸੀ ਕਿ ਉਹਨਾਂ ਦੀ ਬਦਕਿਸਮਤੀ ਦੇ ਨਾਲ ਉੱਥੇ ਐਸੀ ਕੰਡੀਸ਼ਨ ਦੇ ਵਿੱਚ ਅਗਲੇ ਕੁਝ ਦਿਨਾਂ ਦੇ ਵਿੱਚ ਮੌਤ ਹੋ ਜਾਂਦੀ, ਬਿਨਾਂ ਟੇਕ ਕੇਅਰ ਦੇ, ਬਿਨਾਂ ਖਾਣੇ ਦੇ। ਤੇ ਦੂਸਰਾ ਇਹ ਆ ਕਿ ਉਹ ਇੰਨੇ ਕੁ ਡੈਂਸ ਜੰਗਲ ਨੇ ਤੇ ਉੱਥੇ ਲੈਪਰਡ, ਲੈਪਰਡ ਆਮ ਨੇ ਉੱਥੇ। ਪਰ ਇਹ ਵੀ ਇੱਕ ਹੈਰਾਨੀ ਦੀ ਗੱਲ ਹੈ ਕਿ ਲੈਪਰਡ ਨੇ ਵੀ ਅਟੈਕ ਉਹਨਾਂ ਦੇ ਉੱਪਰ ਨਹੀਂ ਕੀਤਾ। ਪਰ ਇਹ ਵੀ ਇੱਕ ਹੈਗਾ ਕਿ ਇਨਸਾਨ ਦੇ ਉੱਪਰ ਉਹ ਛੇਤੀ ਹਮਲਾ ਨਹੀਂ ਕਰਦੇ ਹੈਗੇ ਜਦੋਂ ਤੱਕ ਉਹਨਾਂ ਨੂੰ ਆਸੇ-ਪਾਸੇ ਹੋਰ ਸ਼ਿਕਾਰ ਮਿਲਦਾ ਰਹੇ, ਜਾਨਵਰ ਮਿਲਦੇ ਰਹਿਣ। ਭਾਵੇਂ ਉਹਨਾਂ ਨੇ ਦੇਖ ਲਿਆ ਕਿ ਇੱਕ ਚੇਨ ਦੇ ਵਿੱਚ ਬੰਨਿਆ ਹੋਇਆ ਇਨਸਾਨ ਆ, ਪਰ ਫਿਰ ਵੀ ਉਹ ਅਵੋਇਡ ਕਰਦੇ ਆ ਇਨਸਾਨ ਦੇ ਉੱਪਰ ਹਮਲਾ ਕਰਨਾ। ਬਹੁਤ ਕੋਈ ਅਨ ਮਤਲਬ ਐਕਸਟ੍ਰੀਮ ਕੰਡੀਸ਼ਨਸ ਹੋ ਜਾਣ ਤਾਂ ਹੀ ਉਹ ਇਨਸਾਨ ਦੇ ਉੱਪਰ ਹਮਲਾ ਕਰਦੇ ਆ। ਤਾਂ ਲੱਕੀ ਰਹੇ ਉਹ ਪਿੰਡ ਵਾਲਿਆਂ ਦੇ ਅਕੋਰਡਿੰਗ। ਹੁਣ ਇਹ ਸਤਾਈ ਜੁਲਾਈ ਦੀ ਘਟਨਾ ਵਾ। ਕੁਝ ਦਿਨਾਂ ਤੋਂ ਬਾਅਦ ਉਹਨਾਂ ਦੀ ਹਾਲਤ ਥੋੜ੍ਹੀ ਜਿਹੀ ਬਿਹਤਰ ਹੁੰਦੀ ਆ, ਤਾਂ ਫਿਰ ਉਹ ਆਪਣਾ ਥੋੜ੍ਹਾ ਗੱਲਬਾਤ ਕਰਨ ਲੱਗਦੇ ਆ। ਇੱਕ ਤਾਂ ਇਹ ਪਤਾ ਲੱਗਦਾ ਡਾਕਟਰਸ ਨੂੰ, ਪੁਲਿਸ ਅਥਾਰਟੀਜ਼ ਨੂੰ ਕਿ ਇਹਨਾਂ ਨੂੰ ਸਿਰਫ ਇੰਗਲਿਸ਼ ਆਉਂਦੀ ਆ, ਇਹਨਾਂ ਨੂੰ ਇੰਡੀਅਨ ਕੋਈ ਵੀ ਲੈਂਗੁਏਜ ਨਹੀਂ ਆਉਂਦੀ। ਤੇ ਇੱਕ ਆਧਾਰ ਕਾਰਡ ਮਿਲਿਆ ਉਹਨਾਂ ਤੋਂ, ਸੱਚ ਆਧਾਰ ਕਾਰਡ ਤਾਮਿਲਨਾਡੂ ਦੇ ਐਡਰੈਸ ਦਾ। ਤਾਂ ਉੱਥੋਂ ਇਹ ਵੀ ਪਤਾ ਲੱਗਦਾ ਕਿ ਜਿਹੜੀ ਉਹਨਾਂ ਦੀ ਬੈਕਗ੍ਰਾਉਂਡ ਹੈਗੀ ਆ ਉਹ ਤਾਮਿਲਨਾਡੂ ਦੀ ਆ, ਪਰ ਨਾ ਉਹਨਾਂ ਨੂੰ ਤਾਮਿਲ ਲੈਂਗੁਏਜ ਆਉਂਦੀ ਹੈ, ਨਾ ਉਹਨਾਂ ਨੂੰ ਹਿੰਦੀ ਲੈਂਗੁਏਜ ਆਉਂਦੀ ਆ, ਤੇ ਉਹਨਾਂ ਨੂੰ ਸਿਰਫ ਇੰਗਲਿਸ਼ ਆਉਂਦੀ ਹੈ। ਤੇ ਉਹ ਡਾਕਟਰਾਂ ਨਾਲ ਜਾਂ ਪੁਲਿਸ ਵਾਲਿਆਂ ਨਾਲ ਜਾਂ ਜਿਹਦੇ ਨਾਲ ਵੀ ਉਹਨਾਂ ਨੇ ਗੱਲ ਕੀਤੀ, ਉਹ ਸਿਰਫ ਇੰਗਲਿਸ਼ ਦੇ ਵਿੱਚ ਕਰ ਰਹੇ ਆ। ਤੇ ਉਹਨਾਂ ਨੇ ਉੱਥੋਂ ਇਹ ਦੱਸਿਆ ਕਿ ਅਮਰੀਕਾ ਦੇ ਵਿੱਚ ਜਿਹੜੀ ਉਹਨਾਂ ਦੀ ਲਾਈਫ ਸੀ, ਅਮਰੀਕਾ ਦਾ ਇੱਕ ਸ਼ਹਿਰ ਆ ਮਾਸਾਚੂਸਟਸ, ਮਾਸਾਚੂਸਟਸ ਏਰੀਏ ਦੇ ਵਿੱਚ ਉਹ ਰਹਿੰਦੇ ਆ ਅਮਰੀਕਾ ਦੇ। ਉੱਥੇ ਉਹ ਬੈਲੇ ਡਾਂਸਰ ਸੀਗੇ। ਬੈਲੇ ਡਾਂਸਰ ਸ਼ਾਇਦ ਤੁਸੀਂ ਨਾਮ ਸੁਣਿਆ ਹੋਣਾ ਵਾ, ਬੜੀ ਇੱਕ ਤਕੜੀ, ਬਹੁਤ ਮਤਲਬ ਕਲਾ ਵਾਲੀ ਇੱਕ ਡਾਂਸ ਦਾ ਤਰੀਕਾ, ਬਹੁਤ ਮਿਹਨਤ ਲੱਗਦੀ ਹੈ ਇਹਦੇ ਵਿੱਚ ਇਹ ਡਾਂਸ ਸਿੱਖਣ ਨੂੰ, ਬਹੁਤ ਹਾਰਡ ਡਾਂਸ ਹੈਗਾ ਇਹ, ਪਰ ਬੜੀ ਮਸ਼ਹੂਰ ਹੈਗੀ ਆ ਇਹ ਕਲਾ ਇਹ ਵਾਲੀ। ਤੇ ਉਸ ਤੋਂ ਇਲਾਵਾ ਯੋਗਾ ਇੰਸਟ੍ਰਕਟਰ ਨੇ ਉੱਥੇ, ਮਤਲਬ ਯੋਗਾ ਵਗੈਰਾ ਕਰਦੇ ਆਪਣੇ ਬਹੁਤ ਸਾਰੇ ਲੋਕ ਨੇ ਅਮਰੀਕਾ 'ਚ, ਗੋਰਿਆਂ ਦੇ ਵਿੱਚ ਬਹੁਤ ਪ੍ਰਚਲਿਤ ਹੈਗਾ ਆਪਣਾ ਯੋਗਾ ਅੱਜ ਕੱਲ੍ਹ, ਪਹਿਲਾਂ ਤੋਂ ਹੀ ਹੈਗਾ। ਤੇ ਇੱਕ ਯੋਗਾ ਇਹ ਉੱਥੇ ਕਰਦੇ ਆ ਤੇ ਲੋਕਾਂ ਨੂੰ ਵੀ ਸਿਖਾਉਂਦੇ ਆ। ਅਗਲੀ ਚੀਜ਼ ਇਹ ਪਤਾ ਲੱਗੀ ਕਿ ਹੁਣ ਤੋਂ ਦਸ ਸਾਲ ਪਹਿਲਾਂ, ਮਤਲਬ ਹੁਣ ਦੋ ਹਜ਼ਾਰ ਚੌਵੀ ਚੱਲਦਾ, ਤਾਂ ਦੋ ਹਜ਼ਾਰ ਚੌਦਾਂ ਦੇ ਦਰਮਿਆਨ ਕਿਤੇ ਇਹ ਇੰਡੀਆ ਵਿੱਚ ਆਏ ਤੇ ਮੈਡੀਟੇਸ਼ਨ ਸਿੱਖਣ ਲਈ, ਕਿਉਂਕਿ ਮੈਡੀਟੇਸ਼ਨ ਦੇ ਵਿੱਚ ਇੰਡੀਆ ਨੂੰ ਗੜ੍ਹ ਮੰਨਿਆ ਜਾਂਦਾ। ਬਹੁਤ ਸਾਰੇ ਗੋਰੇ, ਬਹੁਤ ਸਾਰੀਆਂ ਸੈਲੀਬ੍ਰਿਟੀਜ਼ ਵੀ, ਹਾਲੀਵੁੱਡ ਦੇ ਬਹੁਤ ਸਾਰੇ ਸੈਲੀਬ੍ਰਿਟੀਜ਼ ਜਾਂ ਬਹੁਤ ਫੇਮਸ ਸਿੰਗਰ ਆਉਂਦੇ ਰਹਿੰਦੇ ਆ, ਪਹਿਲਾਂ ਵੀ ਆਉਂਦੇ ਰਹੇ ਆ ਮੈਡੀਟੇਸ਼ਨ ਸਿੱਖਣ, ਇਹ ਸਾਰਾ ਕੁਝ ਅਧਿਆਤਮਕਵਾਦ ਜਿਹਨੂੰ ਆਪਾਂ ਕਹਿੰਦੇ ਆ ਪੰਜਾਬੀ 'ਚ। ਤੇ ਪੁਲਿਸ ਦੇ ਅਕੋਰਡਿੰਗ ਜਿਹੜੇ ਇਹਨਾਂ ਦੇ ਹਸਬੈਂਡ ਨੇ ਉਹ ਇੱਥੇ ਹੀ ਇੰਡੀਆ ਦੇ ਵਿੱਚ ਹੀ ਕਿਤੇ ਨਾ ਕਿਤੇ ਇਹਨਾਂ ਨੂੰ ਮਿਲੇ ਹੋਣਗੇ। ਪਰ ਹੁਣ ਇੱਥੇ ਆ ਕੇ ਇਹ ਕਹਾਣੀ ਥੋੜ੍ਹੀ ਜਿਹੀ ਮਰਕਰੀਅਰ ਹੁੰਦੀ ਆ, ਕਿਉਂਕਿ ਇਹ ਤਾਂ ਆਪਣੀ ਕਹਾਣੀ ਸੁਣਾ ਰਹੇ ਆ, ਤਾਂ ਪੁਲਿਸ ਵਾਲੇ ਵੀ ਉਹਨਾਂ ਤੋਂ ਉਹ ਸਾਰਾ ਮਤਲਬ ਨੋਟ ਕਰ ਰਹੇ ਆ। ਬਟ ਇੱਥੇ ਕੁਝ ਪ੍ਰੋਬਲਮ ਸਟਾਰਟ ਹੁੰਦੀਆਂ ਨੇ ਹੁਣ ਇਸ ਕਹਾਣੀ ਦੇ ਵਿੱਚ, ਕਿਉਂਕਿ ਡਾਕਟਰ ਜਿਹੜੇ ਉਹਨਾਂ ਨੂੰ ਮੋਨੀਟਰ ਕਰ ਰਹੇ, ਕਿਉਂਕਿ ਥੋੜ੍ਹੇ ਦਿਨ ਉਹਨਾਂ ਨੂੰ ਰਤਨਾਗਿਰੀ ਦੇ ਉਸ ਹਸਪੀਟਲ ਰੱਖਣ ਤੋਂ ਬਾਅਦ ਗੋਆ ਦੇ ਇੱਕ ਬਹੁਤ ਵੱਡੇ ਸਪੈਸ਼ਲਿਸਟ, ਮਤਲਬ ਵੱਡੇ ਹਸਪੀਟਲ ਦੇ ਵਿੱਚ ਸ਼ਿਫਟ ਕਰ ਦਿੱਤਾ, ਜਿੱਥੇ ਮਤਲਬ ਦਿਮਾਗੀ ਤੌਰ ਤੇ ਜਿਹੜੇ ਲੋਕ ਥੋੜ੍ਹੇ ਜਿਹੇ ਅਨਸਟੇਬਲ ਹੁੰਦੇ ਆ ਤੇ ਉਹਨਾਂ ਨੂੰ ਰੱਖਿਆ ਜਾਂਦਾ। ਉਹਨਾਂ ਡਾਕਟਰਸ ਨੇ ਇਹ ਬੋਲਿਆ ਕਿ ਜੋ ਪੇਸ਼ੈਂਟ ਨੇ ਲਲਿਤਾ ਕਾਈ, ਕਿ ਇਹਨਾਂ ਨੂੰ ਹੈਲੂਸੀਨੇਸ਼ਨ ਹੋ ਰਿਹਾ ਬਹੁਤ ਜ਼ਿਆਦਾ, ਹੁਣ ਹੈਲੂਸੀਨੇਸ਼ਨ ਕੀ ਚੀਜ਼ ਆ? ਪੰਜਾਬੀ ਦੇ ਵਿੱਚ ਇਹ ਆ ਕਿ ਉਹਨਾਂ ਨੂੰ ਭੁਲੇਖੇ ਪੈ ਰਹੇ ਆ। ਹੁਣ ਜਿਵੇਂ ਇਸ ਟਾਈਮ ਕੀ ਹੋ ਰਿਹਾ, ਤੁਸੀਂ ਮੇਰਾ ਇਹ ਚੈਨਲ ਆ ਦੇਖ ਰਹੇ ਹੋ, ਇਹ ਵੀਡੀਓ ਦੇਖ ਰਹੇ ਹੋ, ਅਸਲ ਦੇ ਵਿੱਚ ਇਹ ਹੋ ਰਿਹਾ, ਪਰ ਤੁਹਾਡਾ ਦਿਮਾਗ ਤੁਹਾਨੂੰ ਕੋਈ ਹੋਰ ਚੀਜ਼ ਦਿਖਾ ਰਿਹਾ। ਤੁਹਾਡਾ ਦਿਮਾਗ ਤੁਹਾਨੂੰ ਇਹ ਦਿਖਾ ਰਿਹਾ ਕਿ ਜੋ ਤੁਹਾਡੇ ਸਾਹਮਣੇ ਬੰਦਾ ਉਧਰਲੀ ਸਾਈਡ ਤੇ ਬੈਠਾ, ਉਹ ਅਸਲ ਦੇ ਵਿੱਚ ਤੁਹਾਨੂੰ ਕੁਝ ਬੋਲ ਨਹੀਂ ਰਿਹਾ, ਕਹਾਣੀ ਨਹੀਂ ਸੁਣਾ ਰਿਹਾ, ਤੁਹਾਨੂੰ ਗਾਲਾਂ ਕੱਢ ਰਿਹਾ ਜਾਂ ਕੁਝ ਵੀ ਬੋਲ ਰਿਹਾ, ਜਾਂ ਉਹਦੇ ਹੱਥ ਦੇ ਵਿੱਚ ਇੱਕ ਚਾਕੂ ਆ ਜਾਂ ਰਿਵਾਲਵਰ ਆ, ਉਹ ਤੁਹਾਨੂੰ ਮਾਰਨ ਲੱਗਿਆ। ਮਤਲਬ ਕਿਸੇ ਵੀ ਤਰ੍ਹਾਂ ਦੇ ਉਹ ਤੁਹਾਨੂੰ ਕੁਝ ਵੀ ਦਿਖਾ ਸਕਦਾ। ਮੋਸਟਲੀ ਨੈਗੇਟਿਵ, ਇਹ ਨੈਗੇਟਿਵ ਜ਼ਿਆਦਾ ਹੁੰਦਾ। ਤੇ ਇਹ ਕਹਿੰਦੇ ਕਿ ਸਕਿਜ਼ੋਫਰੇਨੀਆ ਦੀ ਇੱਕ ਨਾ, ਸਕਿਜ਼ੋਫਰੇਨੀਆ ਸ਼ਾਇਦ ਤੁਹਾਡੇ ਵਿੱਚੋਂ ਜਿਹੜੇ ਮੇਰਾ ਚੈਨਲ ਇਸ ਟਾਈਮ ਦੇਖ ਰਹੇ ਆ ਦੋਸਤ, ਉਹਨਾਂ ਦੇ ਵਿੱਚੋਂ ਕਿਸੇ ਨੇ ਨਾਮ ਸੁਣਿਆ। ਸਕਿਜ਼ੋਫਰੇਨੀਆ ਨੂੰ ਦਿਮਾਗ ਦੀ ਸਭ ਤੋਂ ਬੁਰੀ ਬਿਮਾਰੀ ਕਿਹਾ ਜਾਂਦਾ ਵਾ, ਜਿਹਨੂੰ ਆਪਾਂ ਮੈਂਟਲ ਇਲਨੈਸ ਕਹਿੰਦੇ ਆ। ਇਹ ਅੱਗੇ ਦੋ ਤਰ੍ਹਾਂ ਦੀ ਆ। ਇੱਕ ਦੇ ਵਿੱਚ ਹੋ ਜਾਂਦੀ ਹੈ ਡਬਲ ਪਰਸਨੈਲਿਟੀ। ਡਬਲ ਪਰਸਨੈਲਿਟੀ ਮਤਲਬ ਹੁਣ ਜਿਵੇਂ ਮੈਂ ਆ, ਮੇਰਾ ਨਾਮ ਰਵਿੰਦਰ ਸਿੰਘ ਬਰਾੜ ਆ, ਮੈਂ YouTube ਤੇ ਉੱਪਰ ਕੰਮ ਕਰਦਾ, ਸਟਾਕ ਮਾਰਕੀਟ, ਮਤਲਬ ਮੈਨੂੰ ਪਤਾ ਕਿ ਮੇਰੀ ਲਾਈਫ ਕੀ ਆ, ਮੇਰੀ ਆਇਡੈਂਟੀਟੀ ਕੀ ਆ। ਆਪਾਂ ਸਾਰਿਆਂ ਨੂੰ ਪਤਾ ਹੁੰਦਾ ਕਿ ਮੈਂ ਕੀ ਚੀਜ਼ ਆ। ਆਪਾਂ ਸਾਰਾ ਦਿਨ ਉਸੇ ਤਰ੍ਹਾਂ ਹੀ ਵਿਚਰਦੇ ਆ, ਉਹ ਉਵੇਂ ਗੱਲਾਂ ਕਰਦੇ ਆ। ਬਟ ਸਕਿਜ਼ੋਫਰੇਨੀਆ ਦੇ ਵਿੱਚ ਦੋ ਤਰ੍ਹਾਂ ਦੇ ਹੋ ਜਾਂਦੇ ਆ। ਇੱਕ ਜਾਂ ਤਾਂ ਡਬਲ ਪਰਸਨੈਲਿਟੀ, ਉਹਦੇ 'ਚ ਕੀ ਆ, ਮੇਰੀ ਆਇਡੈਂਟੀਟੀ ਬਿਲਕੁਲ ਖਤਮ ਹੋ ਜੂਗੀ, ਉਹਦੀ ਥਾਂ ਦੇ ਉੱਪਰ ਇੱਕ ਹੋਰ ਪਰਸਨੈਲਿਟੀ ਆ ਜੂਗੀ ਜਿਹੜੀ ਟੋਟਲ ਡਿਫਰੈਂਟ ਆ, ਟੋਟਲੀ ਡਿਫਰੈਂਟ, ਤੇ ਮੈਂ ਕਿਸੇ ਵੀ ਸੈਕਿੰਡ ਉਸ ਤਰ੍ਹਾਂ ਬਿਹੇਵ ਕਰਨਾ ਸ਼ੁਰੂ ਕਰ ਦੂੰਗਾ। ਬਹੁਤ ਸਾਰੀਆਂ ਫਿਲਮਾਂ ਵੀ ਇਹਦੇ ਉੱਪਰ ਬਣਦੀਆਂ ਨੇ। ਹੈਗੀ ਤਾਂ ਦਿਮਾਗੀ ਬਿਮਾਰੀ ਆ, ਪਰ ਬਹੁਤ ਸਾਰੀਆਂ ਹਾਰਰ ਫਿਲਮਾਂ ਇਹਦੇ 'ਚ ਬਣਦੀਆਂ। ਹਾਂ, ਬਹੁਤ ਸਾਰੇ ਜਿਹੜੇ ਸੀਰੀਅਲ ਕਿਲਰ ਵੀ ਹੋਏ ਆ, ਉਹ ਵੀ ਸਕਿਜ਼ੋਫਰੇਨੀਆ ਦੇ ਪੇਸ਼ੈਂਟ ਰਹੇ ਆ ਤੇ ਉਹਨਾਂ ਨੂੰ ਵੀ ਇਹ ਬਿਮਾਰੀ ਆ, ਤੇ ਉਹ ਮਤਲਬ ਦਿਨੇ ਜਾਂ ਨਾਰਮਲ 'ਚ ਹੋਰ ਚੀਜ਼ ਰਹਿੰਦੇ ਆ, ਰਾਤ ਨੂੰ ਕੋਈ ਹੋਰ ਚੀਜ਼ ਬਣ ਜਾਂਦੇ ਆ। ਮਤਲਬ ਇਹ ਕੋਈ ਵਹਿਮ ਭਰਮ ਨਹੀਂ ਹੈਗਾ, ਇਹ ਕੋਈ ਭੂਤ ਪ੍ਰੇਤ ਨਹੀਂ ਹੈਗੇ, ਇਹ ਇੱਕ ਸੀਰੀਅਸ ਦਿਮਾਗ ਦੀ ਇੱਕ ਪ੍ਰੋਬਲਮ ਹੈਗੀ ਹੈ ਜਿਹਨੂੰ ਡਾਕਟਰ ਸਾਇੰਸ ਮੰਨਦੀ ਹੈ ਤੇ ਇਹਦਾ ਕਿਉਰ ਵੀ ਕੀਤਾ ਜਾਂਦਾ ਵਾ ਅੱਡ ਅੱਡ ਤਰ੍ਹਾਂ ਦੀਆਂ ਮੈਡੀਸਨਸ ਦੇ ਨਾਲ। ਇੱਕ ਬੜਾ ਤਕੜਾ ਕੇਸ ਆ ਦੁਨੀਆ ਦਾ, ਮੈਂ ਕਿਸੇ ਦਿਨ ਤੁਹਾਨੂੰ ਉਹ ਵੀ ਸੁਣਾਉਂਗਾ। ਇੱਕ ਲੇਡੀ ਨੇ, ਉਹਨਾਂ ਦਾ ਬਚਪਨ ਸੀ ਜਿਹੜਾ ਉਹ ਬਹੁਤ ਬੁਰਾ ਰਿਹਾ, ਬਹੁਤ ਹੀ ਬੁਰਾ, ਜਿੰਨਾ ਕਹਿ ਦਈਏ ਕਿ ਬੁਰੀਆਂ ਚੀਜ਼ਾਂ ਕਿਸੇ ਨਾਲ ਹੋ ਸਕਦੀਆਂ, ਉਸ ਬੱਚੀ ਦੇ ਨਾਲ ਛੋਟੀ ਉਮਰ 'ਚ ਹੋਈਆਂ। ਹੌਲੀ ਹੌਲੀ ਕਰਕੇ ਮੈਂਟਲੀ ਉਹ ਇੰਨੇ ਅਪਸੈਟ ਹੋਏ ਕਿ ਉਹਨਾਂ ਨੂੰ ਡਿਊਲ ਪਰਸਨੈਲਿਟੀ ਛੱਡੋ, ਉਹਨਾਂ ਦੇ ਅੰਦਰ ਇੱਕ ਤਾਂ ਮਤਲਬ ਉਹਨਾਂ ਦੇ ਅੰਦਰ ਸੌ ਤੋਂ ਜ਼ਿਆਦਾ ਪਰਸਨੈਲਿਟੀਜ਼ ਨੇ, ਅਲੱਗ-ਅਲੱਗ ਨਾਮ ਨੇ ਉਹਨਾਂ ਸਾਰਿਆਂ ਦੇ, ਕਦੇ ਕੋਈ ਆ ਜਾਂਦਾ, ਕਦੇ ਕੋਈ ਆ, ਸੌ ਤੋਂ ਜ਼ਿਆਦਾ। ਇੰਨਾ ਮਤਲਬ ਉਹਨਾਂ ਦਾ ਜਿਹੜਾ ਮਾਈਂਡ ਆ, ਬ੍ਰੇਨ ਆ, ਉਹ ਡਿਸਟਰਬ, ਕਿਸੇ ਟਾਈਮ ਕੋਈ ਆ ਜਾਂਦਾ, ਕਿਸੇ ਟਾਈਮ ਕੋਈ ਆ ਜਾਂਦਾ, ਤੇ ਕਿਸੇ ਇੱਕ ਨੂੰ ਕਹਾਣੀ ਦਾ ਸਿਰਫ ਉਹੀ ਹਿੱਸਾ ਪਤਾ, ਕਿਸੇ ਹੋਰ ਨੂੰ ਕੁਝ ਪਤਾ। ਜਿਵੇਂ ਮੈਨੂੰ ਪਤਾ ਕਿ ਮੇਰੀ ਮਾਰਨਿੰਗ ਤੋਂ ਲੈ ਕੇ ਹੁਣ ਤੱਕ ਕੀ ਹੋਇਆ ਜਾਂ ਪਿਛਲੇ ਇੱਕ ਹਫ਼ਤੇ ਤੋਂ ਹੁਣ ਕੀ ਹੋਇਆ, ਉਹਨਾਂ ਨੂੰ ਨਹੀਂ ਪਤਾ, ਕਿਉਂਕਿ ਕਦੇ ਕੋਈ ਬੰਦਾ ਕੁਝ ਘੰਟੇ ਜਿਉਂਦਾ, ਕਦੇ ਕੋਈ, ਮਤਲਬ ਇਹ ਬਹੁਤ ਅਜੀਬ ਕੇਸ ਆ। ਦੂਸਰੀ ਚੀਜ਼ ਹੈਗੀ ਆ ਸਕਿਜ਼ੋਫਰੇਨੀਆ ਦੀ ਇਹ ਵਾਲੀ ਚੀਜ਼, ਹੈਲੂਸੀਨੇਸ਼ਨ। ਹੈਲੂਸੀਨੇਸ਼ਨ ਦੇ ਵਿੱਚ ਤੁਹਾਨੂੰ ਅਲੱਗ-ਅਲੱਗ ਚੀਜ਼ਾਂ ਦਿਖਦੀਆਂ, ਸਾਹਮਣੇ ਵਾਲਾ ਬੰਦਾ ਕਰ ਕੁਛ ਹੋਰ ਰਿਹਾ ਬਟ ਤੁਹਾਨੂੰ ਦਿਖ ਕੁਛ ਹੋਰ ਰਿਹਾ। ਤਾਂ ਡਾਕਟਰਸ ਕਹਿੰਦੇ ਆ ਕਿ ਇਹਨਾਂ ਨੂੰ ਬਹੁਤ ਮਤਲਬ ਜ਼ਬਰਦਸਤ ਕਿਸਮ ਦੇ ਹੈਲੂਸੀਨੇਸ਼ਨ ਹੋ ਰਹੇ ਆ।
ਤੇ ਹੁਣ ਇਹ ਕੇਸ ਇੱਕ ਹੋਰ ਇਹਦੇ 'ਚ ਵੱਡੀ ਚੀਜ਼ ਹੋ ਰਹੀ ਹੈ ਕਿ ਇਸ ਟਾਈਮ ਰਾਈਟ now ਵੀ, ਕਿਉਂਕਿ ਇਹ ਤਾਂ ਹਾਲੇ ਅੰਡਰ ਸਟੱਡੀ ਕੇਸ ਹੈਗਾ, ਹਫਤੇ ਕੁ ਦੀ ਗੱਲ ਹੈਗੀ ਆ, ਕਿਉਂਕਿ ਉਹ ਅਮਰੀਕਨ ਸਿਟੀਜ਼ਨ ਨੇ, ਪੁਲਿਸ ਦੇ ਉੱਪਰ, ਇੰਡੀਅਨ ਪੁਲਿਸ ਦੇ ਉੱਪਰ ਬਹੁਤ ਜ਼ਿਆਦਾ ਪ੍ਰੈਸ਼ਰ ਆ ਰਾਈਟ now, ਕਿਉਂਕਿ ਅਮਰੀਕਾ ਦੇ ਆਲਮੋਸਟ ਸਾਰੇ ਅਖਬਾਰਾਂ ਦੇ ਵਿੱਚ ਖਬਰ ਆ। ਉੱਪਰੋਂ ਜਿਹੜਾ ਅਮਰੀਕਾ ਦਾ ਆਪਣੇ ਲੋਕਾਂ ਨੂੰ ਲੈ ਕੇ ਉਹ ਸਭ ਕੁਝ ਹੈਗਾ, ਉਹ ਬਹੁਤ ਜ਼ਿਆਦਾ ਪ੍ਰੈਸ਼ਰ ਪਾਉਂਦੇ ਆ। ਫਿਰ ਤੀਸਰਾ ਕਿ ਐਡਮਿਨਿਸਟ੍ਰੇਸ਼ਨ ਦੇ ਉੱਪਰ ਬਹੁਤ ਜ਼ਿਆਦਾ ਦਬਾਅ ਹੈ। ਤਾਂ ਹੁਣ ਅਜੀਬ ਸਿਚੁਏਸ਼ਨ ਹੈਗੀ ਆ ਪੁਲਿਸ ਦੀ ਵੀ। ਹੁਣ ਉਹ ਇੱਕ ਬਹੁਤ ਸਾਰੀਆਂ ਥਿਊਰੀਜ਼ ਦੇ ਉੱਪਰ ਕੰਮ ਕਰ ਰਹੇ ਆ। ਇੱਕ ਤਾਂ ਇਹੀ ਥਿਊਰੀ ਹੈਗੀ ਆ ਕਿ ਹਸਬੈਂਡ ਉਹ ਕੌਣ ਬੰਦਾ ਸੀ ਜਿਹੜਾ ਉਹਨਾਂ ਨੂੰ ਬੰਨ੍ਹ ਗਿਆ, ਜਾਂ ਥਿਊਰੀ ਹੈਗੀ ਆ ਕਿ ਕੀ ਇਹ ਖੁਦ ਹੀ ਇੰਨੇ ਮੈਂਟਲੀ ਅਪਸੈਟ ਨੇ ਕਿ ਇਹਨਾਂ ਨੇ ਖੁਦ ਹੀ ਆਪਣੇ ਆਪ ਨੂੰ ਕਦੇ ਉੱਥੇ ਬੰਨ੍ਹ ਲਿਆ। ਕਿਉਂਕਿ ਇਹਨਾਂ ਨੇ ਖੁਦ ਇਹ ਵੀ ਚੀਜ਼ ਇੱਕ ਵਾਰ ਬੋਲੀ, ਜਿਵੇਂ ਮੈਂ ਤੁਹਾਨੂੰ ਕਿਹਾ ਕਿ ਉਹਨਾਂ ਨੂੰ ਭਰਮ ਹੁੰਦੇ ਰਹਿੰਦੇ ਆ, ਭੁਲੇਖੇ ਪੈਂਦੇ ਰਹਿੰਦੇ ਆ, ਇਹ ਕਿਸੇ ਵਾਰ ਕੁਛ ਕਹਿ ਦਿੰਦੇ ਆ ਤੇ ਕਿਸੇ ਵਾਰ ਕੁਛ ਕਹਿ ਦਿੰਦੇ ਆ। ਇੱਕ ਦਿਨ ਇਹਨਾਂ ਨੇ ਡਾਕਟਰਸ ਨੂੰ ਕਿਹਾ ਕਿ ਮੈਂ ਜੰਗਲ ਵਿੱਚ ਚਲੀ ਗਈ, ਪਹਿਲਾਂ ਮੈਂ ਗੋਆ ਰਹੀ ਕੁਛ ਦਿਨ ਲਈ, ਤੇ ਜਿਹਦਾ ਕਿ ਹਾਂ ਉਹ ਚੈੱਕ ਹੋ ਚੁੱਕਿਆ, ਉਹਦੇ ਪ੍ਰੂਫ ਵੀ ਮਿਲ ਗਏ ਇਹਨਾਂ ਨੂੰ, ਪੁਲਿਸ ਵਾਲਿਆਂ ਨੂੰ ਇੰਨੀ ਕੁ ਡਿਟੇਲ ਮਿਲੀ ਇਹਨਾਂ ਦੀ ਪਿਛਲੀ ਲਾਈਫ ਦੀ ਕਿ ਹਾਂ ਗੋਆ ਹੀ ਰਹੇ ਆ ਕੁਛ ਦਿਨ ਇੱਕ ਹੋਟਲ ਦੇ ਵਿੱਚ, ਹੋਟਲ ਵਾਲਿਆਂ ਤੋਂ ਵੀ ਸਾਰਾ ਇਹਨਾਂ ਨੇ ਪਤਾ ਕਰ ਲਿਆ। ਤੇ ਇਹਨਾਂ ਨੇ ਕਿਹਾ ਕਿ ਮੈਂ ਗੋਆ ਰਹੀ ਇੱਕ ਹੋਟਲ ਦੇ ਵਿੱਚ, ਉਸ ਤੋਂ ਬਾਅਦ ਮੈਂ ਤਿੰਨ ਲੋਹੇ ਦੀਆਂ ਚੇਨਜ਼ ਖਰੀਦੀਆਂ ਤੇ ਇੱਕ ਜਾਂ ਦੋ ਲੌਕ ਖਰੀਦੇ, ਉਸ ਤੋਂ ਬਾਅਦ ਮੈਂ ਜੰਗਲ ਚਲੀ ਗਈ ਤੇ ਮੈਂ ਆਪਣੇ ਆਪ ਨੂੰ ਬੰਨ੍ਹ ਲਿਆ। ਇੱਕ ਇਹ ਵੀ ਕਹਾਣੀ ਹੈਗੀ। ਦੂਸਰੀ ਕਹਾਣੀ ਇਹਨਾਂ ਦੀ ਇਹ ਹੈ ਕਿ ਮੈਨੂੰ ਮੈਂ ਕਿਸੇ ਇਨਸਾਨ ਨਾਲ ਇੱਥੇ ਵਿਆਹ ਕਰਵਾਇਆ, ਉਸ ਤੋਂ ਬਾਅਦ ਇਹ ਸਭ ਕੁਝ ਹੋਇਆ ਤੇ ਉਹ ਮੈਨੂੰ ਬੰਨ੍ਹ ਗਿਆ। ਤਾਂ ਹੁਣ ਇੱਕ ਪਾਸੇ ਤਾਂ ਪੁਲਿਸ ਇਹਨਾਂ ਦੇ ਉਸ ਜਿਹੜਾ ਵੀ ਕੋਈ ਹਸਬੈਂਡ ਹੈ, ਹੈ ਜਾਂ ਨਹੀਂ ਹੈ, ਉਹਨੂੰ ਲੱਭ ਰਹੀ ਆ, ਤਾਮਿਲਨਾਡੂ 'ਚ, ਗੋਆ 'ਚ ਤੇ ਮਹਾਰਾਸ਼ਟਰ ਸਪੈਸ਼ਲੀ ਉਹਦੀ ਪੂਰੀ ਪੜਤਾਲ ਹੋ ਰਹੀ ਹੈ। ਦੂਸਰਾ ਇਹਨਾਂ ਦੀਆਂ ਹੈਲੂਸੀਨੇਸ਼ਨ ਵਾਲੀਆਂ ਜਿਹੜੀਆਂ ਕਹਾਣੀਆਂ ਨੇ, ਤਾਂ ਇਹ ਕੇਸ ਮਤਲਬ ਬਹੁਤ ਹੀ ਪੇਚੀਦਾ ਹੈ, ਗੁੰਝਲਦਾਰ ਹੈ। ਪਰ ਗੱਲ ਪਰ ਇੱਕ ਚੀਜ਼ ਹੈ, ਚਾਹੇ ਉਹ ਇੱਕ ਬੁਰੇ ਵਿਆਹੁਤਾ ਜੀਵਨ ਤੋਂ ਹੋਇਆ ਹੋਵੇ, ਚਾਹੇ ਹੁਣੇ ਹੋਇਆ ਹੋਵੇ, ਤੇ ਚਾਹੇ ਇਹਨਾਂ ਦੀ ਇਹ ਵਾਲੀ ਕਹਾਣੀ ਸੱਚੀ ਹੋਵੇ ਕਿ ਇਹਨਾਂ ਦੇ ਹਸਬੈਂਡ ਨੇ ਇਹਨਾਂ ਨੂੰ ਕੋਈ ਇਸ ਤਰ੍ਹਾਂ ਦੀ ਮੈਡੀਸਨ ਦਿੱਤੀ ਆ ਤੇ ਉਸ ਤੋਂ ਬਾਅਦ ਕਿੰਨੇ ਕੁ ਦਿਨ ਇਹ ਉੱਥੇ ਰਹੇ ਆ ਤੇ ਉਹਦੇ ਉਸ ਤੋਂ ਬਾਅਦ ਵੀ ਇਹਨਾਂ ਨੂੰ ਭੁਲੇਖੇ ਪੈਣੇ ਸ਼ੁਰੂ ਹੋ ਗਏ। ਪਰ ਜੋ ਵੀ ਹੈਗਾ, ਹਾਂ ਇੰਨਾ ਹੈ ਕਿ ਇਹ ਜੋ ਲੇਡੀ ਨੇ ਲਲਿਤਾ ਕਾਈ, ਇਸ ਟਾਈਮ ਮਤਲਬ ਇੱਕ ਟਾਈਮ ਦੇ ਉੱਪਰ ਇਹਨਾਂ ਦੀ ਜ਼ਿੰਦਗੀ ਸੀ ਬਹੁਤ ਵਧੀਆ, ਬੈਲੇ ਡਾਂਸਰ ਸੀਗੇ ਸਭ ਕੁਝ, ਪਰ ਅੱਜ ਇੱਕ ਬਹੁਤ ਹੀ ਬੁਰੀ ਮੈਂਟਲ ਕੰਡੀਸ਼ਨ ਵਿੱਚ। ਇੱਕ ਹੋਰ ਚੀਜ਼ ਇਹਨਾਂ ਨੇ ਬੋਲੀ ਕਿ ਜਿਸ ਤੋਂ ਇਹਨਾਂ ਦੇ ਕਈ ਕਲੇਮਸ ਨੂੰ ਪੁਲਿਸ ਇਹ ਵੀ ਸੋਚ ਰਹੀ ਹੈ ਕਿ ਇਸ ਨੂੰ ਇਹਨੂੰ ਮੰਨਿਆ ਵੀ ਜਾਵੇ ਜਾਂ ਨਾ ਮੰਨਿਆ ਜਾਵੇ, ਕਿਉਂਕਿ ਇਹ ਕਹਿ ਰਿਹਾ ਕਿ ਮੈਂ ਚਾਲੀ ਦਿਨ ਤੋਂ ਉੱਥੇ ਹਾਂ, ਉਹਨਾਂ ਜੰਗਲਾਂ ਦੇ ਵਿੱਚ ਮੈਨੂੰ ਚਾਲੀ ਦਿਨ ਪਹਿਲਾਂ ਬੰਨ੍ਹ ਕੇ ਰੱਖਿਆ ਗਿਆ। ਬਟ ਡਾਕਟਰਸ ਨੇ ਜਦੋਂ ਇਹਨਾਂ ਦੀ ਉਹ ਕੰਡੀਸ਼ਨ ਚੈੱਕ ਕੀਤੀ ਆ ਤਾਂ ਉਹ ਇਹ ਚੀਜ਼ ਨੂੰ ਬਿਲਕੁਲ ਮੰਨਣ ਤੋਂ ਇਨਕਾਰ ਕਰਦੇ ਨੇ ਕਿ ਹੋ ਹੀ ਨਹੀਂ ਸਕਦਾ ਕਿ ਜਿਹੜੀ ਕੰਡੀਸ਼ਨ 'ਚ ਮਿਲੇ, ਹਾਂ ਬੁਰੀ ਕੰਡੀਸ਼ਨ 'ਚ ਮਿਲੇ, ਪਰ ਉਹ ਕੰਡੀਸ਼ਨ ਇਸ ਤਰ੍ਹਾਂ ਦੀ ਨਹੀਂ ਹੈਗੀ ਕਿ ਇਹਨਾਂ ਨੂੰ ਬਿਨਾਂ ਕੁਝ ਵੀ ਖਾਧੇ ਪੀਤੇ ਚਾਲੀ ਦਿਨ ਹੋ ਚੁੱਕੇ ਆ। ਇਹ ਚੀਜ਼ ਬਿਲਕੁਲ ਉਹ ਕਹਿੰਦੇ ਕਿ ਝੂਠ ਹੈਗੀ ਆ। ਇਹ ਨਹੀਂ ਕਿ ਉਹ ਖੁਦ ਜਾਣ ਕੇ ਝੂਠ ਬੋਲ ਰਿਹਾ, ਉਹਨਾਂ ਦੀ ਕੰਡੀਸ਼ਨ ਹੀ ਇਸ ਤਰ੍ਹਾਂ, ਉਹਨੂੰ ਖੁਦ ਨੂੰ ਹੀ ਰਿਐਲਿਟੀ ਦਾ ਤੇ ਫਿਕਸ਼ਨ ਦਾ ਆਪਸ 'ਚ ਕੁਝ ਪਤਾ ਨਹੀਂ ਲੱਗ ਰਿਹਾ, ਉਹਨਾਂ ਦਾ ਦਿਮਾਗ ਪੂਰੀ ਤਰ੍ਹਾਂ ਨਾਲ ਗੜਬੜ ਹੋਇਆ ਹੋਇਆ। ਤੇ ਇਹ ਇੱਕ ਅਜੀਬ ਕੇਸ ਹੈਗਾ ਤੇ ਆਪਾਂ ਨੂੰ ਮਤਲਬ ਮੈਨੂੰ ਉਮੀਦ ਹੈਗੀ ਆ, ਆਪਾਂ ਆਸ ਕਰਦੇ ਹਾਂ ਕਿ ਜੋ ਵੀ ਹੈਗਾ ਉਹ ਪਤਾ ਲੱਗੇ ਤੇ ਉਹਨਾਂ ਦੀ ਜਿਹੜੀ ਲਾਈਫ ਹੈਗੀ ਆ ਵਾਪਸ ਠੀਕ ਹੋ ਜੇ ਤੇ ਉਹਨਾਂ ਦੀ ਜਿਹੜੀ ਮਾਨਸਿਕ ਹਾਲਤ ਵੀ ਹੈਗੀ ਆ ਕਿਸੇ ਤਰ੍ਹਾਂ ਡਾਕਟਰ ਉਹਨੂੰ ਵਾਪਸ ਸਹੀ ਕਰ ਦੇਣ। ਤੇ ਇਹ ਹੈਗੀ ਆ ਜੀ ਆਪਣੀ ਅੱਜ ਦੀ ਕਹਾਣੀ। ਥੋੜੀ ਅਜੀਬ ਕਹਾਣੀ ਹੈਗੀ ਆ, ਪਰ ਇਸ ਕਰਕੇ ਮੈਂ ਥੋੜੀ ਸੁਣਾਈ ਕਿਉਂਕਿ ਮਾਨਸਿਕ ਬਿਮਾਰੀਆਂ ਬਹੁਤ ਜ਼ਿਆਦਾ ਨੇ ਤੇ ਲੋਕ ਆਮ ਤੌਰ ਤੇ ਆਪਾਂ ਸਮਝ ਨਹੀਂ ਪਾਉਂਦੇ ਉਹਨਾਂ ਨੂੰ। ਤੇ ਆਪਾਂ ਲੋਕਾਂ ਨੂੰ ਜਿਵੇਂ ਬਹੁਤ ਵਾਰ ਪੰਜਾਬ 'ਚ ਵੀ ਆਪਾਂ ਦੇਖਿਆ ਕਿ ਬਹੁਤ ਸਾਰੇ ਲੋਕਾਂ ਨੂੰ ਚੇਨ ਵਿੱਚ ਬੰਨ੍ਹ ਦਿੰਦੇ ਆ ਜਾਂ ਹੋਰ ਚੀਜ਼ਾਂ, ਪਰ ਉਹਦੇ ਟਰੀਟਮੈਂਟ ਵੀ ਹੈਗੇ ਆ, ਬਹੁਤ ਸਾਰਾ ਕੁਝ ਸਾਇੰਸ ਆ, ਮੈਡੀਕਲ ਸਾਇੰਸ ਹੈਗੀ ਆ ਤੇ ਸਭ ਕੁਝ ਆ। ਵੀਡੀਓ ਲੰਬਾ ਹੋ ਰਿਹਾ, ਮੈਂ ਤੁਹਾਨੂੰ ਸ਼ਾਇਦ ਬੋਰ ਕਰਨਾ ਬਹੁਤ ਟਾਈਮ ਪਹਿਲਾਂ ਤੋਂ ਸਟਾਰਟ ਕਰ ਚੁੱਕਿਆ ਤੇ ਇਸ ਕਰਕੇ ਇਹਨੂੰ ਮੈਂ ਬੰਦ ਕਰਾਂ। ਦੋ ਤਿੰਨ ਘੰਟੇ ਤੋਂ ਬਾਅਦ ਮੇਰਾ ਇੱਕ ਦੂਸਰਾ ਵੀਡੀਓ ਆਊਗਾ। ਅੱਜ ਦਾ ਵੀਡੀਓ ਬੜਾ ਇੰਟਰਸਟਿੰਗ ਹੋਊਗਾ, ਸ਼ੋਲੇ ਦੇ ਨਾਲ ਰਿਲੇਟਡ ਬਹੁਤ ਸਾਰੀਆਂ ਇੰਟਰਸਟਿੰਗ ਦਿਲਚਸਪ ਗੱਲਾਂ ਉਦੋਂ ਦੇਖਾਂਗੇ। ਤੇ ਹੁਣ ਮੈਂ ਤੁਹਾਨੂੰ ਮਿਲੂੰਗਾ ਕੁਝ ਘੰਟੇ ਤੋਂ ਬਾਅਦ।